ਗੁਰੂ ਪਿਆਰਿਓ, ਭਾਵੇਂ ਕਿ ਸਤਿਗੁਰੂ ਜੀ, ਸਤਿਗੁਰੂ ਦੀ ਬਾਣੀ ਵੀ ਸਾਨੂੰ ਸਮਝਾਉਂਦੀ ਆ ਕਿ ਕਿਸੇ ਦੀ ਵੀ ਨਿੰਦਿਆ ਨਹੀਂ ਕਰਨੀ ਚਾਹੀਦੀ। ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਪਰ ਫਿਰ ਵੀ ਅਸੀਂ ਨਿੰਦਿਆ ਕਰੀ ਜਾਂਦੇ ਹਾਂ, ਫਿਰ ਵੀ ਆਪਣਾ ਜੀਵਨ ਬਰਬਾਦ ਕਰੀ ਜਾਂਦੇ ਹਾਂ। ਤਾਂ ਆਓ ਇੱਕ ਸਾਖੀ ਸਰਵਣ ਕਰੀਏ ਬਾਬਾ ਈਸ਼ਰ ਸਿੰਘ ਜੀ Nanaksar Kalera ਵਾਲੇ, ਉਹਨਾਂ ਦੇ ਜੀਵਨ ਵਿੱਚੋਂ। ਇੱਕ ਵਾਰ ਕੀ ਹੋਇਆ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਤੋਂ ਸੈਰ ਕਰਦੇ ਹੋਏ ਮੋਗੇ ਵਾਲੀ ਸੜਕ ਤੇ ਜਾ ਰਹੇ ਸੀ। ਮੋਗੇ ਗੱਡੀ ਦੇ ਫਾਟਕ ਲੱਗਣ ਕਰਕੇ ਉਹਨਾਂ ਨੇ ਆਪਣੀ ਜੀਪ ਨੂੰ ਰੁਕਵਾਇਆ। ਜਦੋਂ ਬਾਬਾ ਜੀ ਗੱਡੀ ਵਿੱਚੋਂ ਉਤਰ ਕੇ ਬਾਹਰ ਆਏ ਆ, ਆਸੇ-ਪਾਸੇ ਤੋਂ ਸੰਗਤ ਉੱਠ ਕੇ ਖੜੀ ਹੋ ਗਈ ਵੀ ਮਹਾਂਪੁਰਖ ਨੇ, ਚਲੋ ਇਹਨਾਂ ਦੇ ਦਰਸ਼ਨ ਕਰ ਲਈਏ, ਨਾਮ ਜਪਣ ਵਾਲੀ ਰੂਹ ਆ। ਇੰਨੇ ਨੂੰ ਇੱਕ ਸਾਈਕਲ ਵਾਲਾ ਆਇਆ ਜਿਹਦਾ ਨਾਮ ਸੀ ਪ੍ਰੀਤਮ ਸਿੰਘ। ਇਹਨੇ ਇੰਨਾ ਇਕੱਠ ਦੇਖਿਆ ਤੇ ਪੁੱਛਿਆ, ਇਹ ਕੌਣ ਆ? ਤਾਂ ਸੰਗਤਾਂ ਨੇ ਦੱਸਿਆ ਵੀ ਇਹ ਕਲੇਰਾਂ ਵਾਲੇ ਸੰਤ ਆ। ਇਹ ਸੁਣ ਕੇ ਬੜਾ ਚਿੜਿਆ, ਕਹਿੰਦਾ ਦੇਖੋ ਲੋਕਾਂ ਦੀ ਭੇਡ ਚਾਲ ਆ, ਕਿਵੇਂ ਮੱਥਾ ਟੇਕੀ ਜਾਂਦੇ ਆ। ਇਸ ਤਰ੍ਹਾਂ ਕਹਿ ਕੇ ਕੋਲੋਂ ਲੰਘ ਗਿਆ, ਕਿਉਂਕਿ ਸਿੱਖ ਮਿਸ਼ਨਰੀ ਕਾਲਜ ਦਾ ਵਿਦਿਆਰਥੀ ਸੀ, ਕਿਸੇ ਵੀ ਸੰਤ ਨੂੰ ਮੰਨਦਾ ਨਹੀਂ ਸੀਗਾ। ਜਦੋਂ ਇਹ ਹੁਣ ਆਪਦੇ ਦਫ਼ਤਰ ਵਿੱਚ ਜਾ ਕੇ ਕੁਰਸੀ ਤੇ ਬੈਠਾ, ਇਹਦੀ ਸਾਹਮਣੀ ਕੰਧ ਦੇ ਉੱਪਰ ਗੁਰੂ ਨਾਨਕ ਦੇਵ ਜੀ ਦੇ ਕੈਲੰਡਰ ਤੇ ਨਿਗਾਹ ਪਈ, ਕਿਉਂਕਿ ਆਮ ਹੀ ਪਹਿਲਾਂ ਕੈਲੰਡਰ ਹੁੰਦੇ ਸੀ ਜਿਨ੍ਹਾਂ ਤੇ ਗੁਰੂ ਨਾਨਕ ਸਾਹਿਬ ਜੀ ਦੀ ਤਸਵੀਰ ਹੁੰਦੀ ਸੀ। ਤੇ ਉਹਦੇ ਵਿੱਚੋਂ ਗੁਰਮੁਖ ਪਿਆਰਿਓ ਤੇ ਇਹਨੂੰ ਬਾਬਾ ਈਸ਼ਰ ਸਿੰਘ ਜੀ ਦੇ ਦਰਸ਼ਨ ਹੋ ਰਹੇ ਸੀਗੇ। ਉਹ ਮੁਸਕਰਾ ਰਹੇ ਸੀਗੇ। ਵੇਖਣ ਸਾਰ ਇਹਦੀਆਂ ਧਾਹਾਂ ਨਿਕਲ ਗਈਆਂ। ਕੁਰਸੀ ਤੋਂ ਥੱਲੇ ਬੈਠ ਕੇ ਇਹ ਪ੍ਰੀਤਮ ਸਿੰਘ ਉੱਚੀ ਉੱਚੀ ਰੋਣ ਲੱਗ ਗਿਆ, ਨਾਲੇ ਦਰਸ਼ਨ ਕਰੀ ਜਾਂਦਾ। ਇਸੇ ਤਰ੍ਹਾਂ ਹੀ ਦੋ ਘੰਟੇ ਬੀਤ ਗਏ। ਬਾਅਦ ਵਿੱਚ ਉੱਠ ਕੇ ਇਹਨੇ ਮੂੰਹ ਧੋਤਾ, ਨਾਲੇ ਸੋਚਦਾ, ਮਨਾ ਕੀ ਹੋ ਗਿਆ ਤੈਨੂੰ, ਐਨੀ ਕਮਜ਼ੋਰੀ ਫੜ ਗਿਆ, ਫੋਟੋਆਂ ਅੱਗੇ ਮੱਥਾ ਟੇਕਣ ਲੱਗ ਗਿਆ ਤੂੰ ਤਾਂ। ਇਹਨੇ ਕਈ ਸੰਗੀਆਂ ਤੋਂ ਬਾਬਾ ਜੀ ਦੀ ਇਹ ਸੋਭਾ ਸੁਣੀ ਸੀ। ਇਸਨੇ ਕਈਆਂ ਤੋਂ ਗੁਰੂ ਸਾਹਿਬ ਜੀ ਦੀ ਵਡਿਆਈ, ਗੁਰੂ ਸਾਹਿਬ ਜੀ ਦੇ ਸੰਤਾਂ ਦੀ ਸੋਭਾ ਸੁਣ ਚੁੱਕਿਆ ਸੀ, ਪਰ ਮਨ ਨਹੀਂ ਸੀ ਮੰਨਦਾ ਵੀ ਸਾਧੂ ਸੰਤ ਹੁੰਦੇ ਆ। ਇਹਨੂੰ ਐਂ ਲੱਗਦਾ ਸੀ ਵੀ ਸਾਰੇ ਪਖੰਡੀ ਹੁੰਦੇ ਆ। ਸਾਧ ਸੰਗਤ ਜੀ ਦੇਖੋ, ਤੇ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਇਹ ਪਹਿਰਾਵਾ ਪਾ ਲਿਆ ਸੰਤਾਂ ਵਾਲਾ, ਉਹ ਸੰਤ ਨਹੀਂ ਹੈਗੇ, ਪਖੰਡੀ ਆ। ਉਹੀ ਸਾਧੂ ਸੰਤਾਂ ਦਾ ਨਾਮ ਖਰਾਬ ਕਰਦੇ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਸਾਰੇ ਹੀ ਪਖੰਡੀ ਹੁੰਦੇ ਆ, ਸੰਤ ਹੁੰਦੇ ਆ। ਕੋਟਣ ਮੈਂ ਨਾਨਕ ਕੋ ਨਾਰਾਇਣ ਜਿਹੇ ਚੀਤ, ਪਰ ਕਰੋੜਾਂ ਪਿੱਛੇ ਕੋਈ ਇੱਕ ਅੱਧਾ ਵਿਰਲਾ ਸੰਤ ਹੁੰਦਾ। ਹੁਣ ਇਹ ਵਿਰਲਿਆਂ ਦੇ ਵਿੱਚੋਂ ਹੀ ਸੀਗੇ ਬਾਬਾ ਈਸ਼ਰ ਸਿੰਘ ਜੀ। ਤਾਂ ਸਰਦਾਰ ਸ਼ੇਰ ਸਿੰਘ ਮਾਲਵਾ ਵਰਕਸ਼ਾਪ ਵਾਲਿਆਂ ਨਾਲ ਨਾਨਕਸਰ ਆਇਆ। ਮਨ ਦੇ ਵਿੱਚ ਜੇ ਕੁਝ ਖੋਟਾ ਸੋਚ ਰਿਹਾ ਕਿਉਂਕਿ ਇਸ ਤਰ੍ਹਾਂ ਵੀ ਹੋ ਜਾਂਦਾ ਨਾ ਵੀ ਪੂਰਨ ਰੂਪ ਦੇ ਵਿੱਚ ਵਿਸ਼ਵਾਸ ਨਹੀਂ ਅਜੇ ਬਣਿਆ ਸੀ ਵੀ ਸੰਤਾਂ ਵਿੱਚ ਮੈਂ ਕੋਈ ਕਮਜ਼ੋਰੀ ਲੱਭੂੰਗਾ। ਜਦੋਂ ਇੱਥੇ ਆ ਕੇ ਸੰਗਤ ਨੇ ਨਾਨਕਸਰ ਬਾਬਾ ਜੀ ਨੂੰ ਮੱਥਾ ਟੇਕਤਾ ਵੀ ਚਲੋ ਮਹਾਂਪੁਰਖ ਨੇ, ਇਹ ਆਕੜ ਕੇ ਖੜ ਗਿਆ ਪ੍ਰੀਤਮ ਸਿੰਘ, ਇਹਨੇ ਮੱਥਾ ਹੀ ਨਹੀਂ ਟੇਕਿਆ। ਹਜੇ ਵੀ ਭਾਵ ਕਿ ਉਹ ਨਾਸਤਿਕ ਬਿਰਤੀ ਸੀਗੀ। ਤਾਂ ਪਿਆਰੇ ਬਾਬਾ ਜੀ ਨੇ ਪੁੱਛਿਆ, ਭਾਈ ਕਿੱਥੋਂ ਆਏ ਹੋ? ਤਾਂ ਸਾਰਿਆਂ ਨੇ ਆਪਣਾ ਆਪਣਾ ਟਿਕਾਣਾ ਦੱਸਿਆ। ਉਹ ਜਿਹਦੇ ਨਾਲ ਆਇਆ ਸੀ ਸਰਦਾਰ ਸ਼ੇਰ ਸਿੰਘ, ਉਹ ਕਹਿਣ ਲੱਗੇ ਜੀ ਆ ਨਵਾਂ ਸੰਗੀ ਆਇਆ ਵਾ, ਇਹ ਵੀ ਮੋਗੇ ਤੋਂ ਹੀ ਆਇਆ ਸਾਡੇ ਨਾਲ, ਇਹ ਕੀਰਤਨ ਵੀ ਕਰ ਲੈਂਦਾ ਤੇ ਪ੍ਰਚਾਰਕ ਵੀ ਆ। ਸੁਣਨ ਸਾਰ ਹੀ ਬਾਬਾ ਈਸ਼ਰ ਸਿੰਘ ਜੀ ਕਹਿਣ ਲੱਗੇ ਵੀ ਸਾਰੇ ਇਹ ਤੋਂ ਭਾਈ ਬਚ ਕੇ ਰਿਹੋ। ਸੰਗਤ ਨੇ ਕਿਹਾ ਜੀ ਕਿਉਂ? ਕਹਿੰਦੇ ਇਹ ਤਾਂ ਉੱਡਣਾ ਸੱਪ ਆ, ਹੋਰ ਤਾਂ ਰੁੜ ਕੇ ਡੰਗ ਮਾਰਦੇ ਆ, ਇਹ ਉੱਡ ਕੇ ਡੰਗ ਮਾਰਦਾ। ਇਹ ਸੁਣ ਕੇ ਪ੍ਰੀਤਮ ਸਿੰਘ ਹੋਰ ਵੀ ਨਾਰਾਜ਼ਗੀ ਫੜ ਗਿਆ ਵੀ ਇਹ ਤਾਂ ਮਹਾਂਪੁਰਖ ਮੈਂ ਸੁਣਿਆ ਸੀਗਾ ਵੀ, ਪਰ ਇਹਨਾਂ ਨੇ ਤਾਂ ਕੀ ਬਚਨ ਕਰਤੇ ਆ। ਫੇਰ ਬਾਬਾ ਈਸ਼ਰ ਸਿੰਘ ਜੀ ਨੇ ਹੋਰ ਵੀ ਬਚਨ ਕੀਤੇ, ਇਹਨੂੰ ਸੰਬੋਧਨ ਕਰਕੇ ਕਹਿੰਦੇ ਭਾਈ ਦੇਖੋ, ਗੁਰੂ ਹੀ ਜੀਵਨ ਬਦਲਦਾ ਬੰਦੇ ਦਾ, ਗੁਰੂ ਘਰੋਂ ਹੀ ਬੰਦੇ ਦਾ ਜੀਵਨ ਪਲਟਾ ਖਾ ਜਾਂਦਾ। ਜੇ ਗੁਰੂ ਕਿਰਪਾ ਕਰੇ ਫੋਟੋਆਂ ਵਿੱਚੋਂ ਵੀ ਦਰਸ਼ਨ ਹੋ ਜਾਂਦੇ ਆ, ਪਰ ਕਈ ਸੋਚ ਲੈਂਦੇ ਆ ਵੀ ਭੁਲੇਖਾ ਇਹ। ਪਰ ਬਾਬਾ ਜੀ ਕਹਿੰਦੇ ਇਹਦੇ ਵਿੱਚ ਭੁਲੇਖੇ ਵਾਲੀ ਕਿਹੜੀ ਗੱਲ ਆ, ਜਿਹੜਾ ਕੁਝ ਬੰਦਾ ਦੇਖਦਾ ਉਹ ਗੁਰੂ ਹੀ ਦਿਖਾਉਂਦਾ ਹੁੰਦਾ ਤੇ ਗੁਰੂ ਪ੍ਰਤੱਖ ਵੀ ਦਿਖਾ ਸਕਦਾ। ਇਹ ਸੁਣ ਕੇ ਪ੍ਰੀਤਮ ਸਿੰਘ ਸੋਚਦਾ ਕਿ ਇਹ ਜੋ ਮੈਨੂੰ ਮੋਗੇ ਦਰਸ਼ਨ ਹੋਏ ਸੀਗੇ, ਜੋ ਮੇਰੀ ਕਹਾਣੀ ਆ, ਹੱਡ ਬੀਤੀ ਆ, ਇਹ ਬਾਬਾ ਜੀ ਤਾਂ ਉਹੀ ਬਚਨ ਕਰੀ ਜਾਂਦੇ ਆ। ਫੇਰ ਇਹ ਬਚਨ ਸੁਣ ਕੇ ਉਹਦਾ ਮਨ ਪਿਘਲ ਗਿਆ। ਉਹਨੂੰ ਐਂ ਸੀ ਮੈਂ ਪਰਖਾਂਗਾ ਸੰਤਾਂ ਨੂੰ ਜਾ ਕੇ ਵੀ ਹੋ ਸਕਦਾ ਮੇਰਾ ਭੁਲੇਖਾ ਹੋਵੇ, ਫੋਟੋ ਵਿੱਚੋਂ ਕੈਲੰਡਰ ਵਿੱਚੋਂ ਕਿਵੇਂ ਦਰਸ਼ਨ ਹੋ ਸਕਦੇ ਆ। ਤਾਂ ਕਈ ਵਾਰੀ ਆਪਾਂ ਕਹਿੰਦੇ ਆ ਮਾਨਸਿਕ ਰੋਗ ਆ, ਇੱਦਾਂ ਦਾ ਉਹਨੇ ਕੁਝ ਸੋਚ ਲਿਆ। ਪਰ ਭਗਤ ਕਬੀਰ ਜੀ ਦਾ ਬਚਨ ਆ ਨਾ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਪੋਇ ਗਿਰ ਪਰਿਆ ਪਰਾ ਕਲੇਜੇ ਛੇਕ। ਇਸ ਤਰ੍ਹਾਂ ਪ੍ਰੀਤਮ ਸਿੰਘ ਫੇਰ ਉੱਥੇ ਚਰਨਾਂ ਤੇ ਢਹਿ ਪਿਆ, ਪਰ ਮਾਲਕ ਅਜੇ ਵੀ ਨੇੜੇ ਨਹੀਂ ਆਉਣ ਦਿੰਦੇ। ਜਦੋਂ ਇਹ ਝੁੱਕ ਕੇ ਬਾਬਾ ਜੀ ਨੂੰ ਮੱਥਾ ਟੇਕਣ ਲੱਗਾ, ਭਾਵ ਉਹਨਾਂ ਨੇ ਬਚਨ ਕੀਤੇ, ਭਾਈ ਸਾਧੂ ਸੰਤਾਂ ਨੂੰ ਮੱਥਾ ਨਹੀਂ ਟੇਕੀਦਾ ਹੁੰਦਾ, ਇਹ ਸਾਧ ਹੁੰਦੇ ਆ। ਪ੍ਰੀਤਮ ਸਿੰਘ ਦਾ ਮਨ ਫੜਿਆ ਗਿਆ ਉੱਥੇ ਹੀ, ਸੰਗਤਾਂ ਨਾਲ ਆਉਂਦਾ ਰਿਹਾ ਨਾਨਕਸਰ, ਦਰਸ਼ਨ ਕਰਕੇ ਮੁੜ ਜਾਣਾ। ਹਰ ਵਾਰੀ ਕੁਝ ਨਾ ਕੁਝ ਸਿੱਖਣ ਨੂੰ ਮਿਲਣਾ, ਮਨ ਨੂੰ ਨਵੀਂ ਖੁਰਾਕ ਮਿਲਣੀ, ਪਰ ਬਾਬਾ ਜੀ ਨੂੰ ਉੱਡਣਾ ਕਹਿ ਕੇ ਹੀ ਬੁਲਾਉਂਦੇ ਰਹੇ। ਇੱਕ ਵਾਰ ਇਹਨਾਂ ਦੇ ਨਾਲ ਸੋਹਣ ਸਿੰਘ ਆਇਆ, ਉਹ ਹੱਸ ਕੇ ਕਹਿੰਦਾ ਕਿ ਤੈਨੂੰ ਤਾਂ ਬਾਬਾ ਜੀ ਤੋਂ ਉੱਡਣੇ ਸੱਪ ਦਾ ਨਵਾਂ ਹੀ ਖਿਤਾਬ ਮਿਲ ਗਿਆ। ਇਹ ਸੁਣ ਕੇ ਪ੍ਰੀਤਮ ਸਿੰਘ ਨੇ ਬੜਾ ਦੁੱਖ ਜਿਹਾ ਮਨਾਇਆ। ਮੋਗੇ ਤੋਂ ਸ਼ੇਰ ਸਿੰਘ ਦੇ ਨਾਲ ਆਇਆ ਤੇ ਫਿਰ ਇਹ ਪ੍ਰਸ਼ਾਦ ਲੈ ਕੇ ਆਇਆ ਆਲੂ ਬੁਖਾਰੇ ਦਾ। ਨਾਨਕਸਰ ਆ ਕੇ ਬਾਬਾ ਜੀ ਨੂੰ ਮੱਥਾ ਟੇਕਿਆ ਤਾਂ ਬਾਬਾ ਜੀ ਕਹਿੰਦੇ ਆ ਗਿਆ ਉੱਡਣਿਆ। ਤਾਂ ਪ੍ਰੀਤਮ ਸਿੰਘ ਜੀ ਕਹਿੰਦਾ ਵੀ ਮੈਨੂੰ ਦੇਖੋ, ਆਪ ਜੀ ਦੇ ਦਰ ਤੋਂ ਸੱਪ ਵਾਲਾ ਖਿਤਾਬ ਮਿਲ ਗਿਆ, ਇਹ ਤਾਂ ਚੰਗਾ ਹੀ ਖਿਤਾਬ ਆ।
ਵੀ ਤੁਹਾਡੀ ਸੰਗਤ ਕਰਕੇ ਇਹੀ ਫਲ ਮਿਲਦਾ। ਫਿਰ ਉਦੋਂ ਬਾਬਾ ਜੀ ਹੱਸ ਕੇ ਕਹਿੰਦੇ ਵੀ ਨਹੀਂ, ਗੱਲ ਦਰਅਸਲ ਇਹ ਆ ਵੀ ਜਿਹੜੇ ਮਹਾਂਪੁਰਖ ਹੁੰਦੇ ਆ ਉਹਨਾਂ ਦੇ ਨਿੰਦਕਾਂ ਨੂੰ ਇਹੋ ਜਿਹਾ ਹੀ ਫਲ ਮਿਲਦਾ ਹੁੰਦਾ। ਸੋਚ, ਤੂੰ ਮਨ ਵਿੱਚ ਕਿੰਨੇ ਮਹਾਂਪੁਰਖਾਂ ਦੀ ਨਿੰਦਾ ਕੀਤੀ ਆ, ਇਸ ਕਰਕੇ ਤੇਰਾ ਨਾਂ ਉੱਡਣਾ ਸੱਪ ਪੈ ਗਿਆ। ਤਾਂ ਪ੍ਰੀਤਮ ਸਿੰਘ ਦੇ ਨੇਤਰਾਂ ਵਿੱਚ ਜਲ ਆ ਗਿਆ, ਉਹ ਰੋਇਆ, ਬੇਨਤੀ ਕੀਤੀ, ਭੁੱਲ ਹੋ ਗਈ, ਇਹ ਜੀਭ ਦੇ ਨਾਲ ਮੈਂ ਮਹਾਂਪੁਰਖਾਂ ਦੀ ਨਿੰਦਿਆ ਕਰਦਾ ਰਿਹਾ, ਕਿਰਪਾ ਕਰੋ ਮੇਰੇ ਦੰਦ ਖੱਟੇ ਕਰ ਦਿਓ, ਮੈਂ ਕਿਸੇ ਦੇ ਡੰਗ ਨਾ ਮਾਰਾਂ, ਅੱਜ ਤੋਂ ਕਿਸੇ ਦੀ ਨਿੰਦਿਆ ਨਾ ਕਰਾਂ, ਕਿਉਂਕਿ ਨਿੰਦਾ ਕਿਸੇ ਦੀ ਕਰਨੀ ਨਹੀਂ ਚਾਹੀਦੀ। ਬਾਬਾ ਈਸ਼ਰ ਸਿੰਘ ਜੀ ਕਹਿੰਦੇ ਗੁਰੂ ਅਮਰਦਾਸ ਜੀ ਕੀ ਕਹਿੰਦੇ ਆ, ਨਿੰਦਕਾਂ ਦੇ ਮੂੰਹ ਦਰਗਾਹ ਵਿੱਚ ਕਾਲੇ ਹੁੰਦੇ ਆ। ਤਾਂ ਜਦੋਂ ਫਿਰ ਮਹਾਂਪੁਰਖ ਮਿਹਰ ਦੇ ਘਰ ਵਿੱਚ ਆਏ, ਕਹਿੰਦੇ ਆਲੂ ਬੁਖਾਰੇ ਦਾ ਪ੍ਰਸ਼ਾਦ ਲੈ ਕੇ ਆਇਆ ਸੀ, ਤਾਂ ਇਹਦੇ ਵਿੱਚੋਂ ਇਸ ਨੂੰ ਪ੍ਰਸ਼ਾਦ ਦੇ ਕੇ ਬਚਨ ਕੀਤਾ, ਲੈ ਤੇਰੇ ਦੰਦ ਖੱਟੇ ਕਰ ਦਿੱਤੇ ਆ, ਅੱਜ ਤੋਂ ਕਿਸੇ ਦੀ ਨਿੰਦਿਆ ਨਹੀਂ ਕਰੇਗਾ। ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ। ਅੰਮ੍ਰਿਤ ਛਕਾਇਆ, ਇਹਨੇ ਸੱਤ ਬਚਨ ਮੰਨਿਆ। ਸਰਦਾਰ ਸ਼ੇਰ ਸਿੰਘ ਨਾਲ ਵਾਪਸ ਗਿਆ। ਜਦੋਂ ਆਲੂ ਬੁਖਾਰੇ ਦਾ ਪ੍ਰਸ਼ਾਦ ਮੂੰਹ ਵਿੱਚ ਪਾਇਆ, ਦੰਦ ਸੱਚਮੁੱਚ ਇੰਨੇ ਖੱਟੇ ਹੋ ਗਏ ਜਿਵੇਂ ਇਹਨੇ ਇਮਲੀ ਖਾਧੀ ਹੁੰਦੀ ਆ। ਪ੍ਰਸ਼ਾਦ ਛਕਣਾ ਔਖਾ ਹੋ ਗਿਆ। ਹੋਟਲ ਤੇ ਜਾ ਕੇ ਚਾਹ ਦੇ ਨਾਲ ਡਬਲ ਰੋਟੀ ਜਿਹੜੀ ਹੁੰਦੀ ਆ ਉਹ ਲਈ ਆ, ਪਰ ਦੰਦ ਇੰਨੇ ਖੱਟੇ ਹੋ ਗਏ ਡਬਲ ਰੋਟੀ ਖਾਣੀ ਵੀ ਔਖੀ ਹੋ ਗਈ। ਨਾਲ ਹੀ ਕੰਨਾਂ ਵਿੱਚ ਪਾ ਆਵਾਜ਼ ਗੂੰਜ ਰਹੀ ਆ, ਕਿਉਂ ਉੱਡਣਿਆ, ਤੈਂ ਦੰਦ ਖੱਟੇ ਹੋਣ ਦੀ ਮੰਗ ਮੰਗੀ ਸੀ, ਤਾਂ ਹੋ ਗਏ ਦੰਦ ਖੱਟੇ। ਤਾਂ ਉੱਡਣੇ ਨੇ ਉਸ ਵੇਲੇ ਬੇਨਤੀ ਕੀਤੀ, ਮਹਾਰਾਜ ਮੈਂ ਤਾਂ ਖਾਣ ਪੀਣ ਛਕਣ ਛਕਾਉਣ ਤੋਂ ਔਖਾ ਹੋ ਗਿਆ, ਮੇਰੇ ਦੰਦ ਠੀਕ ਕਰੋ, ਅੱਜ ਤੋਂ ਪ੍ਰਣ ਕਰਦਾ ਸੱਚਮੁੱਚ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਾਂਗਾ, ਅੰਮ੍ਰਿਤ ਛਕਾਂਗਾ, ਸਿੰਘ ਸਜਾਂਗਾ। ਕੰਨ ਵਿੱਚ ਆਵਾਜ਼ ਪਈ, ਚੰਗਾ ਫਿਰ ਹੁਣ ਦੰਦ ਠੀਕ ਹਨ, ਸਭ ਕੁਝ ਛਕ ਲਾ। ਪ੍ਰੀਤਮ ਸਿੰਘ ਦੇ ਦੰਦ ਉਸੇ ਵੇਲੇ ਠੀਕ ਹੋ ਗਏ। ਇਹ ਕਰਿਸ਼ਮਾ ਪ੍ਰੀਤਮ ਸਿੰਘ ਦੀ ਜ਼ਿੰਦਗੀ ਵਿੱਚ ਵਾਪਰਿਆ ਸਾਧ ਸੰਗਤ ਜੀ, ਤੇ ਬਾਅਦ ਵਿੱਚ ਉਹ ਸ਼ਰਧਾ ਦੇ ਨਾਲ ਨਾਨਕਸਰ ਦੀ ਧਰਤੀ ਤੇ ਆਉਂਦਾ ਰਿਹਾ। ਹੁਣ ਦੇਖੋ ਕੁਝ ਲੋਕ ਆ ਜਿਹੜੇ ਨਿੰਦਿਆ ਕਰਦੇ ਆ। ਕਈ ਵਾਰੀ ਸਾਡਾ ਜੀਵਨ ਇਹੋ ਜਿਹਾ ਬਣ ਜਾਂਦਾ, ਅਸੀਂ ਨਿੰਦਿਆ ਹੀ ਕਰੀ ਜਾਂਦੇ ਸਾਰੀ ਜ਼ਿੰਦਗੀ। ਨਾ ਤਾਂ ਅਸੀਂ ਭਜਨ ਬੰਦਗੀ ਕਰਦੇ ਹਾਂ ਤੇ ਨਾ ਜਿਹੜੇ ਭਜਨ ਬੰਦਗੀ ਕਰਦੇ ਆ ਉਹਨਾਂ ਨੂੰ ਜਰਦੇ ਹਾਂ। ਇਹ ਵੱਡੀ ਗੱਲ ਆ। ਨਿੰਦਾ ਭਲੀ ਕਿਸੈ ਕੀ ਨਾਹੀ, ਮਹਾਰਾਜ ਦੀ ਬਾਣੀ ਤਾਂ ਕਹਿੰਦੀ ਆ, ਗੁਰੂ ਅਮਰਦਾਸ ਜੀ ਦੇ ਬਚਨ ਆ ਸੂਹੀ ਰਾਗ ਵਿੱਚ, ਕਹਿੰਦੇ ਭਾਈ ਨਿੰਦਿਆ ਕਰਨਾ ਕੋਈ ਚੰਗਾ ਕੰਮ ਥੋੜ੍ਹੀ ਆ। ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਨਿੰਦਿਆ ਕਰਦੇ ਹੁੰਦੇ ਆ ਤੇ ਉਹਨਾਂ ਨੂੰ ਕੀ ਮਿਲਦਾ? ਉਹਨਾਂ ਨੂੰ ਕੋਈ ਚੰਗੀ ਸੋਬਤ ਮਿਲਦੀ ਆ? ਨਾ ਜੀ ਨਾ। ਮੋਹ ਕਾਲੇ ਤਿੰਨ ਨਿੰਦਕਾਂ, ਨਰਕੇ ਘੋਰ ਪਵਨ। ਇਹੋ ਜਿਹੇ ਬੰਦੇ ਨਰਕਾਂ ਵਿੱਚ ਪੈਂਦੇ ਆ, ਇਹੋ ਜਿਹੇ ਲੋਕਾਂ ਨੂੰ ਨਰਕਾਂ 'ਚ ਸੁੱਟਿਆ ਜਾਂਦਾ। ਇਹ ਮਨ ਜੈਸਾ ਸੇਵੈ ਤੈਸਾ ਹੋਵੈ, ਤੇਹ ਕਰਮ ਕਮਾਹੇ, ਆਪ ਬੀਜ ਆਪੇ ਹੀ ਖਾਵਣਾ, ਕਹਿਣਾ ਕਿਛੂ ਨਾ ਜਾਏ। ਗੁਰਮੁਖ ਪਿਆਰਿਓ, ਬੰਦਾ ਜਿਹੋ ਜਿਹੀ ਵੀ ਘਾਲ ਕਮਾਉਂਦਾ ਉਹੋ ਜਿਹਾ ਹੀ ਬੰਦੇ ਨੂੰ ਫਲ ਮਿਲਦਾ। ਆਪ ਬੀਜ ਕੇ ਹੀ ਆਪਾਂ ਖਾਂਦੇ ਹਾਂ, ਤਾਂ ਨਿੰਦਿਆ ਕਰਕੇ ਅਸੀਂ ਆਪਣੇ ਸਿਰ ਤੇ ਪਾਪ ਢੋਂਦੇ ਹਾਂ। ਇਹ ਨਿੰਦਿਆ ਜਿਹੜੀ ਆ ਇੰਨੀ ਮਾੜੀ ਆ। ਦੇਖੋ, ਮਾਂ ਪਿਓ ਜਿਹੜੇ ਹੁੰਦੇ ਆ ਆਪਣੇ ਬੱਚੇ ਦੀ ਗੰਦਗੀ ਹੱਥਾਂ ਨਾਲ ਧੋਂਦੇ ਆ, ਤੇ ਆਪਾਂ ਜਦੋਂ ਕਿਸੇ ਦੀ ਨਿੰਦਿਆ ਕਰਦੇ ਆ ਆਪਾਂ ਜੀਭ ਨਾਲ ਉਹਦੀ ਗੰਦਗੀ ਸਾਫ਼ ਕਰਦੇ ਆ, ਸਾਨੂੰ ਪਤਾ ਹੀ ਨਹੀਂ ਲੱਗਦਾ। ਭਗਤ ਕਬੀਰ ਜੀ ਦਾ ਜੀਵਨ ਪੜ੍ਹ ਲਓ, ਉਹ ਵੀ ਕਹਿੰਦੇ ਨੇ ਨਿੰਦਕ ਹਮਰੇ ਕੱਪੜੇ ਧੋਏ, ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੇ ਉਧਾਰ। ਤਾਂ ਉਹ ਕਹਿੰਦੇ ਨੇ ਨਿੰਦਕ ਡੁੱਬਦਾ ਵਾ, ਜਿਹਦੀ ਆਪਾਂ ਨਿੰਦਿਆ ਕਰਦੇ ਆ ਉਹ ਤਰ ਜਾਂਦਾ, ਉਹਦੇ ਪਾਪ ਆਪਾਂ ਧੋਂਦੇ ਆ। ਇਸ ਕਰਕੇ ਸਾਧੂ ਸੰਤ ਜਿਹੜੇ ਆ, ਮਹਾਂਪੁਰਖ ਆ ਜਾਂ ਗੁਰੂ ਸਾਹਿਬਾਨ ਆ, ਗੁਰੂ ਅਮਰਦਾਸ ਜੀ ਆ, ਭਾਵੇਂ ਕੋਈ ਵੀ ਗੁਰੂ ਜੀ ਆ, ਉਹ ਸਾਨੂੰ ਨਿੰਦਿਆ ਕਰਨ ਤੋਂ ਰੋਕਦੇ ਆ। ਤਾਂ ਇਸ ਤਰ੍ਹਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ, ਉਹਨਾਂ ਤੋਂ ਬਰੇ ਵਰੋਸਾਏ ਹੋਏ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਦੀ ਧਰਤੀ ਤੇ ਰਹੇ। ਉਹਨਾਂ ਦਾ ਹੀ ਅੱਜ ਇੰਨਾ ਪ੍ਰਤਾਪ ਆ। ਅੱਜ ਵੀ ਸਾਧ ਸੰਗਤ ਉੱਥੇ ਜਾ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਦੀ ਆ, ਮੂਲ ਮੰਤਰ ਵਾਹਿਗੁਰੂ ਮੰਤਰ ਦਾ ਅਭਿਆਸ ਕਰਦੀ ਆ। ਉਹ ਸੰਤਾਂ ਦਾ ਕੋਈ ਤਰੀਕਾ ਸੀ, ਵਿਧੀ ਸੀ ਵੀ ਨਾਮ ਨਾਲ ਜੋੜ ਕੇ ਸਾਧ ਸੰਗਤ ਨੂੰ ਅੰਮ੍ਰਿਤ ਛਕਾਇਆ ਜਾਵੇ। ਤਾਂ ਬਾਬਾ ਈਸ਼ਰ ਸਿੰਘ ਜੀ ਉਹਨਾਂ ਨੇ ਬਹੁਤ ਸਾਰੀ ਸੰਗਤ, ਕਈ ਲੱਖ ਪ੍ਰਾਣੀ ਜਿਨ੍ਹਾਂ ਨੂੰ ਅੰਮ੍ਰਿਤ ਛਕਾਇਆ ਆਪਣੇ ਜੀਵਨ ਦੌਰਾਨ। ਹੁਣ ਤੁਸੀਂ ਸਾਧ ਸੰਗਤ ਜੀ ਇੱਥੋਂ ਹੀ ਗੱਲ ਇਹ ਸਮਝੋ ਵੀ ਸਾਡੀ ਆਪਾਂ ਕਈ ਵਾਰ ਘਰ ਵਿੱਚ ਕੋਈ ਸਲਾਹ ਕਰਦੇ ਹਾਂ, ਘਰ ਦੇ ਜੀ ਸਾਡੀ ਮੰਨਦੇ ਹੀ ਨਹੀਂ, ਕਿਸੇ ਦਾ ਮੂੰਹ ਕਿਸ ਪਾਸੇ ਹੁੰਦਾ, ਕਿਸੇ ਦਾ ਦੂਜੇ ਪਾਸੇ ਨੂੰ, ਆਪਣੀ ਕੋਈ ਸੁਣਦਾ, ਆਪਣੀ ਕੋਈ ਮੰਨਦਾ ਨਹੀਂ। ਇੰਨੇ ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਦੇਣਾ, ਗੁਰੂ ਨਾਲ ਜੋੜ ਦੇਣਾ, ਕਲਗੀਧਰ ਜੀ ਦੇ ਪੁੱਤਰ ਤੇ ਧੀਆਂ ਬਣਾ ਦੇਣਾ, ਕਿੱਡੀ ਵੱਡੀ ਮਾਣ ਵਾਲੀ ਗੱਲ ਹੈ। ਤੇ ਆਪਾਂ ਕਿਸੇ ਨੂੰ ਕਹਿ ਦਈਏ ਆਪਣੀ ਕੋਈ ਸੁਣਦਾ, ਕਈ ਵਾਰੀ ਆਪਾਂ ਆਪਣੀ ਪਤਨੀ ਗੱਲ ਨਹੀਂ ਸੁਣਦੀ, ਆਪਣੇ ਬੱਚੇ ਆਪਣੀ ਗੱਲ ਨਹੀਂ ਸੁਣਦੇ, ਆਪਣੇ ਮਿੱਤਰ ਆਪਣੀ ਗੱਲ ਨਹੀਂ ਸੁਣਦੇ, ਆਪਣੇ ਮਾਤਾ ਪਿਤਾ ਆਪਣੀ ਗੱਲ ਨਹੀਂ ਮੰਨਦੇ। ਤਾਂ ਇਹ ਜਿਹੜਾ ਅੰਮ੍ਰਿਤ ਦੀ ਦਾਤ ਮਿਲਣੀ ਬਹੁਤ ਵੱਡੀ ਕਿਰਪਾ ਹੁੰਦੀ ਹੈ ਗੁਰੂ ਦੀ। ਮਹਾਂਪੁਰਖ ਇੱਕ ਪੌੜੀ ਬਣਦੇ ਆ, ਤਾਂ ਉਹੀ ਪੌੜੀ ਧੰਨ ਧੰਨ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਜਿਨ੍ਹਾਂ ਨੇ ਬੇਅੰਤ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਦੀ ਜ਼ਿੰਦਗੀ ਬਦਲੀ, ਉਹਨਾਂ ਨੂੰ ਸ਼ਰਾਬ ਵਰਗੇ ਵਿਕਾਰਾਂ ਤੋਂ ਦੂਰ ਰੱਖਿਆ, ਜਿਹੜੀ ਕਲੇਸ਼ ਦਾ ਘਰ ਆ। ਤਾਂ ਇਹ ਸਾਧੂ ਸੰਤਾਂ ਦਾ ਜੀਵਨ ਹੁੰਦਾ, ਐਵੇਂ ਨਹੀਂ ਨਿੰਦਿਆ ਵਿੱਚ ਪਈਦਾ ਹੁੰਦਾ। ਕੋਈ ਵੀ ਨਾਮ ਜਪਣ ਵਾਲੀ ਰੂਹ ਹੋਵੇ, ਉਹਦੀ ਤਾਂ ਨਿੰਦਿਆ ਭੁੱਲ ਕੇ ਹੀ ਨਾ ਕਰੋ।
ਨਿੰਦਿਆ ਤਾਂ ਸਾਨੂੰ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ, ਪਰ ਨਾਮ ਜਪਣ ਵਾਲੇ ਦੀ ਨਿੰਦਿਆ ਕਰਨੀ ਇੱਕ ਵੱਡਾ ਮਹਾਪਾਪ ਹੋ ਜਾਂਦਾ। ਗੁਰੂ ਸਾਹਿਬ ਕਿਰਪਾ ਕਰਨ। ਜੇ ਤੁਸੀਂ ਭਾਈ ਨਿੰਦਿਆ ਕਰਦੇ ਹੋ, ਆਪਣੇ ਆਪ ਨੂੰ ਸੰਕੋਚੋ, ਉਹੀ ਜੀਭ ਦੇ ਨਾਲ ਵਾਹਿਗੁਰੂ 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 ਜਾਂ ਮੂਲ ਮੰਤਰ ਦੀਆਂ ਮਾਲਾ ਦਾ ਜਾਪ ਕਰੋ ਜਾਂ ਸਤਿਗੁਰ ਦੀ ਬਾਣੀ ਪੜ੍ਹੋ। ਭਾਈ ਕੰਨ ਜਿਹੜੇ ਆ ਇਹਨਾਂ ਨੂੰ ਵੀ ਬਾਣੀ ਸੁਣਾਇਆ ਕਰੋ ਤੇ ਵੱਧ ਤੋਂ ਵੱਧ ਬਾਣੀ ਸੁਣਿਆ ਕਰੋ, ਕੀਰਤਨ ਸੁਣਿਆ ਕਰੋ, ਮਹਾਂਪੁਰਖਾਂ ਦੇ ਵਿਚਾਰ ਸੁਣਿਆ ਕਰੋ, katha vichar ਸੁਣਿਆ ਕਰੋ, ਗੁਰੂ ਦਾ ਇਤਿਹਾਸ ਸੁਣਿਆ ਕਰੋ। ਤੁਹਾਡੇ ਜੀਵਨ ਵਿੱਚ ਇਹੀ ਕੰਮ ਆਉਣਾ ਆ। ਨਿੰਦਿਆ ਨੇ ਤੁਹਾਨੂੰ ਕਿਤੇ ਨਹੀਂ ਲੈ ਕੇ ਜਾਣਾ। ਇੱਥੇ ਜਿਵੇਂ ਉਹ ਕੋਹਲੂ ਵਾਲਾ ਬੈਲ ਹੁੰਦਾ, ਉੱਥੇ ਦਾ ਉੱਥੇ ਬੰਦਾ, ਇੱਥੇ ਐਵੇਂ ਜ਼ਿੰਦਗੀ ਤੁਹਾਡੀ ਹੋ ਜਾਣੀ ਆ। ਸਤਿਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ ਸਰਬੱਤ ਦੇ ਭਲੇ ਦੀ ਤੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।